ਲਗਾਤਾਰ ਕੈਂਪ ਤੇ ਬੈਠੇ ਲਗਾਤਾਰ ਜਿਹੜਾ ਹੈਗਾ ਹੈ ਫੁੱਟ ਸੁਲਾਜ਼ਮ ਜਿਹੜੇ ਨੇ ਉਹ ਉਹਦੇ ਨਾਲ ਅ ਅਸਰੀ ਹੈ ਉਹ ਕਾਰਵਾਈਆਂ ਕੀਤੀਆਂ ਜਾ ਰੀਆਂ ਨੇ ਇਸ ਵਿਸ਼ਵ ਜਿਹੜੇ ਆ ਉਹ ਮੌਕੇ ਤੋਂ ਦੱਸੋ ਆਪਰੇਸ਼ਨ ਤਿਆਰ ਸਾਰਾ ਕਾਰਬਨ ਡਾਈਆਕਸਾਈਡ ਹੈ ਉਹ ਕਾਰਬਨ ਬਣਾਇਆ ਬਹੁਤ ਬਰੀਕਾ ਮੇਡਾ ਬੱਚੇ ਹੋ ਜਾ ਮੇਰਾ ਵੀਰ ਬੜੇ ਬੜੇ ਪ੍ਰੋਜੈਕਟ ਚਲਾਇਆ ਜਾ ਰਿਹਾ ਹੈ ਜਿਵੇਂ ਇੱਕ ਬੜਾ ਮਾਈਕ ਮਾਈਕ ਅੱਜ ਇੱਥੇ ਇਕੱਠੇ ਅੱਜ ਜਲੰਧਰ ਸ਼ਹਿਰ ਦੇ ਵਿੱਚ કુલ 11 ਥਾਵਾਂ ਤੇ ਕੈਸੋ ਕਰਾਇਆ ਜਾ ਰਿਹਾ ਹੈ ਜਿਸ ਦੀ ਕੀ ਸੁਪਰਵਾਈਜ਼ਨ ਹਰ ਥਾਂ ਦੀ ਇੱਕ ACP ਰੈਂਕ ਅਫਸਰ ਵੱਲੋਂ ਕੀਤੀ ਜਾ ਰਹੀ ਹੈ ਮੇਰੇ ਵੱਲੋਂ ਇੱਥੇ ACP ਵੈਸਟ ਦੇ ਅਧੀਨ ਜੋ ਕੈਸੋ ਕਰਾਇਆ ਜਾ ਰਿਹਾ ਹੈ ਉਹਦੀ ਸੁਪਰਵਾਈਜ਼ਨ ਤੇ ਕੈਸੋ ਦੇ ਲਈ ਮੈਂ ਵੀ ਇੱਥੇ ਪਹੁੰਚੀ ਹਾਂ ਮੈਮ ਨਸ਼ਾ ਵੀ ਬ੍ਰਾਹਮਣ ਉਹਦੇ ਬਾਰੇ ਦੱਸ ਦੋ ਅੱਜ ਅੱਜ ਆਪਾਂ 11 ਥਾਵਾਂ ਤੇ ਅੱਜ ਆਪਰੇਸ਼ਨ ਕਰਾ ਰਹੇ ਹਾਂ ਸੋ ਇਹਦੇ ਵਿੱਚ ਜਿਹੜੀ ਵੀ ਅਚੀਵਮੈਂਟ ਆਂਦੀ ਹੈ ਉਪਾ ਤੁਹਾਡੇ ਨਾਲ 4 ਵਜੇ ਤੱਕ ਸ਼ੇਅਰ ਕਰਦੇ ਹਾਂ ਸੋ ਬੇਸਿਕਲੀ ਮੈਂ ਇਥੇ ਦੱਸਣਾ ਚਾਹੂੰਗੀ ਤੁਹਾਨੂੰ ਸਾਰਿਆਂ ਨੂੰ ਕਿ ਜਿਹੜੀ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀ ਜੋ ਹਦਾਇਤਾਂ ਹਨ ਤੇ ਜੋ ਇੱਕ ਨਸ਼ਿਆਂ ਖਿਲਾਫ ਇੱਕ ਵਾਰ ਆਪਾਂ ਸ਼ੁਰੂ ਕੀਤੀ ਹੈ ਜਿਹੜਾ ਯੁੱਧ ਸ਼ੁਰੂ ਕੀਤਾ ਹੈ ਉਹਦੇ ਤਹਿਤ ਆਪਾਂ ਜਲੰਧਰ ਕਮਿਸ਼ਨਰੇਟ ਦੇ ਜਿਹੜੇ ਆਪਣੇ ਹੌਟਸਪੌਟਸ ਹਨ ਉਹਨਾਂ ਤੇ ਇੱਕ ਐਸੋ ਆਪਰੇਸ਼ਨ ਕਰਾ ਕੇ ਇਸ ਦੇ ਵਿੱਚ ਅੱਗੇ ਆਪਣੇ ਆਪਣੀ ਇੰਟੈਂਸ਼ਨ ਹੈ ਕਿ ਵੱਧ ਤੋਂ ਵੱਧ ਰਿਕਵਰੀ ਕੀਤੀ ਜਾਏ ਵੱਧ ਤੋਂ ਵੱਧ ਐਫਆਈਆਰ ਦਰਜ ਕੀਤੀਆਂ ਜਾਣ ਮੈਮ ਸੋ ਇਹ ਇੱਕ ਇਹ ਇੱਕ ਇੱਕ ਦਿਨ ਤੱਕ ਹੀ ਸੀਮਿਤ ਨਹੀਂ ਹੈ ਸੋ ਅਸੀਂ ਇਸ ਦੇ ਵਿੱਚ ਜੋ ਨਸ਼ਾ ਦੇ ਖਿਲਾਫ ਦੀ ਕਾਰਵਾਈ ਹੈ ਇਸ ਦੇ ਵਿੱਚ ਸਾਡੇ ਵੱਲੋਂ ਹਰ ਦਿਨ ਦੀ ਇੱਕ ਪਲਾਨਿੰਗ ਕੀਤੀ ਗਈ ਹੈ ਕਿ ਐਸੀ ਕਿੱਥੇ ਇਸੇ ਕਾਰਵਾਈ ਕਰੀਏ ਅੱਛਾ ਜੇ ਨਸ਼ਾ ਜਿੰਨਾ ਤੋਂ ਨਸ਼ਾ ਪ੍ਰਾਪਤ ਹੋ ਰਿਹਾ ਹੈਗਾ ਜੋ ਨਸ਼ਾ ਵੇਚ ਰਹੇ ਨੇ ਕਿ ਉਹਨਾਂ ਦੇ ਘਰ ਦੇ ਉੱਪਰ ਵੀ ਪੀਲਾ ਪੰਜਾ ਚੱਲੇਗਾ ਅੱਜ ਗਲੰਦਰ ਦੇ ਵਿੱਚ ਅੱਜ ਆਪਾਂ ਮੈਂ ਦੱਸਿਆ ਜੀ ਮੈਂ ਤੁਹਾਨੂੰ 11 ਥਾਵਾਂ ਤੇ ਆਪਾਂ ਕੈਸੋ ਕਰਾਰੇਗਾ ਤੇ ਇਹਦੀ ਜੋ ਰਿਕਵਰੀਜ਼ ਹੈ ਆਪਾਂ ਸ਼ਾਮ ਤੱਕ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਮੈਡਮ 11 ਮੈਡਮ 5 5 ACP ਰੈਂਕ ਅਫਸਰ ਹਰੇਕ ਆਪਣੇ ਏਰੀਆ ਦੇ ਕੈਸੋ ਆਪਰੇਸ਼ਨ ਨੂੰ ਸੁਪਰਵਾਈਜ਼ ਕਰੇਗਾ ਅੱਛਾ ਪੀਲਾ ਪੰਜਾ ਵੀ ਮੈਮ ਚੱਲੇਗਾ ਜੇਕਰ ਕਿਸੇ ਕੋਲ ਨਸ਼ਾ ਬਰਾਮਦ ਹੁੰਦਾ ਹੈ ਜਾਂ ਫਿਰ ਕੰਫਰਮ ਹੁੰਦਾ ਜੀ ਇਹ ਨਸ਼ਾ ਤਸਕਰਾਂ ਹੈ ਗਏ ਪੰਜਾਬ ਦੇ ਬਾਕੀ ਇਲਾਕੇ ਵਿੱਚੋਂ ਨੁਹਾ ਰਿਹਾ ਹੈ ਜਲੰਧਰ ਦੇ ਵੈਸਟ ਇਲਾਕੇ ਦੀ ਗੱਲ ਕਰੀ ਜਾਵੇ ਮੈਮ ਇਹ ਵੀ ਜਲੰਧਰ ਦਾ ਨਸ਼ੇ ਦਾ ਗੜ ਮੰਨਿਆ ਜਾਂਦਾ ਹੈ ਕੁਝ ਹੌਟਸਪੌਟ ਹੈਗੇ ਨੇ ਇੱਧਰ ਦੇ ਜਿਨ੍ਹਾਂ ਨੂੰ ਲੈ ਕੇ ਖਾਸ ਤੁਹਾਡੀ ਪੁਲਿਸ ਦੀ ਮੁਸਤੱਦੀ ਜਿਹੜੀ ਉੱਥੇ ਹੋਵੇਗੀ ਬਿਲਕੁਲ ਬਿਲਕੁਲ ਇਹ ਪੂਰੀ ਜੀ ਬੁਸਤਰੀ ਦੇ ਨਾਲ ਇੱਥੇ ਵਧੀਆ ਅਸੀਂ ਆਪਰੇਸ਼ਨ ਕਰਾਂਗੇ ਤੇ ਸ਼ਾਂਤਾ ਇੱਕ ਵਾਰ ਤੁਹਾਡੇ ਨਾਲ ਆਪਾਂ ਸ਼ੇਅਰ ਵੀ ਕਰ ਲਾਂਗੇ ਕਿ ਅੱਜ ਦੇ ਦਿਨ ਦੇ ਆਪਣੀ ਕੀ ਰਿਕਵਰੀ ਹੋਈ ਕਿੰਨੀ ਐਫਆਈਆਰ ਦਰਜ ਹੋਈਆਂ ਤੇ ਕਿਸ ਦੇ ਵਿੱਚ ਆਜਾ ਮੈਮ ਇੱਕ ਅਫਗਾਨਗਰ ਦੇ ਵਿੱਚ ਸਵੇਰੇ ਰੇਡ ਕੀਤੀ ਸੀ ਉੱਥੋਂ ਵੀ ਇੱਕ ਬੰਦੇ ਨੂੰ ਰਾਉਂਡ ਅਪ ਕੀਤਾ ਹੈਗਾ ਉਦੋਂ ਹੀ ਕੋਲੋਂ ਕੀ ਬਰਾਮਦਗੀ ਹੋਈ ਹੁਣ ਆਪਾਂ ਸ਼ੇਅਰ ਕਰਦੇ ਹਾਂ ਮੈਡਮ 11 ਇਲਾਕੇ ਤੁਸੀਂ ਕਿਹੜਾ ਸਰਚ ਕਰਦੇ ਹੋ ਕਿਹੜੇ ਕਿਹੜੇ ਇਲਾਕੇ ਥੋੜਾ ਸ਼ੇਅਰ ਕਰ ਦਿਓ ਦੀਪਕ ਇਧਰ ਆ ਜਾ ਤਵੇ ਪਾਰਗੋ ਕੈਂਪ ਚ ਹੈਗਾ ਪੰਜੋ ਸਬ ਡਿਵੀਜ਼ਨ ਦੇ ਵਿੱਚ ਅਸੀਂ ਦੋ ਦੋ ਹੌਟਸਪੌਟਸ ਲੱਭ ਕੇ ਉਹਨਾਂ ਦੇ ਵਿੱਚ ਆਪਾਂ ਅੱਗੇ ਕਾਸੋ ਕਰ ਰਹੇ ਹਾਂ ਠੀਕ ਹੈ ਜਿਹੜੇ ਜਿਹੜੇ ਆਪਰੇਸ਼ਨ ਹੈਗੇ ਜਿਹੜੇ ਛੋਟੇ ਛੋਟੇ ਆਪਣੇ ਸਮਗਰੀਆਂ ਫਿਰ ਜਿਹੜੇ ਨਸ਼ਾ ਤਰ ਕਰਦੇ ਨੇ ਵੱਡੇ ਜਿਹੜੇ ਮਗਰਮਚ ਨੇ ਉਹਨਾਂ ਨੂੰ ਫੜਨ ਲਈ ਕਿੰਨੇ ਕਪੜੇ ਹੈਲਪਫੁਲ ਹੈ ਜਿਹੜੇ ਆਪਰੇਸ਼ਨ ਹੈਗੇ ਨੇ ਦੇਖੋ ਇਸ ਦੇ ਵਿੱਚ ਬਹੁਤ ਵਧੀਆ ਤੁਸੀਂ ਪੁੱਛਿਆ ਇਸ ਦੇ ਵਿੱਚ ਇਹਨਾਂ ਦੀ ਪੁੱਛਗਿਛ ਵਿੱਚ ਕਿੱਥੋਂ ਇਹਨਾਂ ਦੀ ਸਪਲਾਈ ਲਾਈ ਜਾਂਦੀ ਹੈ ਸੋ ਪਹਿਲਾ ਸਾਡਾ ਫੋਕਸ ਹੈਗਾ ਜਿਹੜੀ ਸਟਰੀਟ ਲੈਵਲ ਦੇ ਕੋਈ ਵੀ ਪੈਡਲਿੰਗ ਹੈਗੀ ਹੈ ਉਹਨੂੰ ਰੋਕਿਆ ਜਾਵੇ ਉਸ ਤੋਂ ਅੱਗੇ ਦਾ ਜਿਹੜਾ ਸਾਡਾ ਆਪਰੇਸ਼ਨ ਦੇ ਵਿੱਚ ਫੋਕਸ ਰਹੇਗਾ ਉਹੀ ਹੈ ਕਿ ਵੀ ਇਹਨਾਂ ਦੀ ਅੱਗੇ ਤੇ ਫਾਰਵਰਡ ਤੇ ਬੈਕਵਰਡ ਲਿੰਕੇਜ ਨੂੰ ਆਪਾਂ ਕਹਿੰਦੇ ਆ ਕਿ ਉਹ ਕਿੱਥੋਂ ਰਿਕਵਰੀਜ਼ ਹੋ ਰਹੀਆਂ ਹਨ ਉਹ ਕਿੱਥੋਂ ਸਪਲਾਈ ਹੋ ਰਹੀ ਹੈ ਉਸ ਚੇਨ ਨੂੰ ਪੂਰੀ ਤਰ੍ਹਾਂ ਚੋਕ ਕੀਤਾ ਜਾਵੇ ਠੀਕ ਹੈ ਥੈਂਕ ਯੂ